ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਡੀਓ ਬਣਾ ਰਹੇ ਆਪਾਂ ਪਿੰਡ ਹਮੀਰਗੜ ਤਹਿਸੀਲ ਰਾਮਪਰਾਪੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਹੈ ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋਗੇ ਇਹ ਬਕਾਊ ਆ ਗਈ ਚੰਗੇ ਦੁੱਧ ਵਾਲੀ ਹੈਗੀ ਤੇ ਬਾਈ ਜਾਨੇ ਹਰਿਆਣੇ ਚੋਂ ਲੈ ਕੇ ਆਂਦੀ ਸੀ ਤੇ ਸੀਮਨ ਵੀ ਇਹਦੇ ਚੰਗਾ ਲੱਗਿਆ ਵਾ ਤੇ 14-15 ਦਿਨਾਂ ਦੀ ਇਹ ਕੱਚੀ ਹੈ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਏਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਜਿਹੜੇ ਭਰਾ ਜਿਵੇਂ ਕਹਿੰਦੇ ਹੁੰਦੇ ਆ ਹਨ ਵੀ ਚੰਗੇ ਦੁੱਧ ਵਾਲੀ ਮੱਝ ਲੈਣੀ ਆ ਜਾਂ ਬਰੀਡਿੰਗ ਤੇ ਕੰਮ ਕਰਨਾਗਾ ਉਹਨਾਂ ਲਈ ਤੋਫਾ ਹੀ ਆ ਇਹ ਕਿਉਂਕਿ ਚੰਗਾ ਦੁੱਧ ਕੱਢਣਾ ਹੈ ਨਹੀਂ ਤੇ ਬਾਕੀ ਸੀਮਨ ਵੀ ਚੰਗਾ ਲੱਗਿਆਗਾ ਤੇ ਆਜੋ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਆਪਾਂ ਡਿਟੇਲ ਲੈ ਕੇ ਦੇਨੇ ਆ ਉਸ ਵਾਟ ਨੂੰ ਆਪ ਤੋੜ ਕੇ ਦਿਖਾਵਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਂ ਦੱਸ ਦਿਓ ਨਾਂ ਜਸਵੀਰ ਸਿੰਘ ਆ ਜੀ ਠੀਕ ਹੈ ਜੀ ਪਿੰਡ ਮੀਰ ਘੜਾ ਜੀ ਜ਼ਿਲ੍ਹਾ ਬਠਿੰਡਾ ਪੈਂਦਾ ਹਨਾ ਬਠਿੰਡਾ ਜੀ ਤੁਸੀਂ ਫੂਲ ਆ ਟਾਹਸੀਲ ਫੂਲ ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਹੀ ਆ ਇਹ ਹਾਂ ਘਰ ਦੀ ਆ ਜੀ ਆਪਣੀ ਠੀਕ ਹੈ ਤੇ ਕਿਹੜੇ ਸੂਏ ਸੂਣ ਆਏ ਨੇ ਇਸ ਵਾਰ ਇਹ ਤੀਜੀ ਵਾਰ ਸੂਕੀ ਜੀ ਇਸ ਵਾਰ ਤੀਜੇ ਸੂਏ ਨੇ ਸੂਣਾ ਹਾਂ ਤੀਜੇ ਸੂਏ ਠੀਕ ਆ ਤੇ ਪਹਿਲਾਂ ਵਾਲੇ ਸੂਆਂ ਦੇ ਵਿੱਚ ਆਪਣੇ ਕੋਲ ਹੀ ਸੀਗੀ ਹਾਂ ਆਪਣੇ ਕੋਲੇ ਸੀ ਘੱਟਦੀ ਹੈ ਠੀਕ ਆ ਤੇ ਕਿੰਨਾ ਕੁ ਦੁੱਧ ਕੱਢਿਆ ਨੇ ਪਹਿਲਾਂ ਵਾਲੇ ਸੂਆਂ ਚ 1 ਕਿਲੋ ਦੁੱਧ ਦੂਜੇ ਸੂਏ ਕੱਢਿਆ ਜੀ ਦੂਜੇ ਸੂਏ 20 ਲੀਟਰ ਦੁੱਧ ਨੇ ਦਿੱਤਾਗਾ ਹਾਂ ਤੀਜੇ ਸੂਏ ਤੇ ਇਸ ਵਾਰ ਤੀਜੇ ਸੂਏ ਸੂਣਾ ਨੇ ਹਾਂ ਤੀਜੇ ਸੂਏ ਤੇ ਕੀ ਮੀਦ ਆਪਾਂ ਨੂੰ ਦੁੱਧ ਹੀ ਇਸ ਵਾਰ ਇਹਦੇ 22 ਤੇ 23 ਕੈਲੋਰੀਆਂ ਮੀਰੇ ਸਾਨੂੰ ਤਾਂ ਠੀਕ ਆ ਵੀ 22 ਤੋਂ 23 ਦੀ ਉਮੀਦ ਆ ਠੀਕ ਆ ਤੇ ਬਾਕੀ ਹੁਣ ਜਿਵੇਂ ਦੂਜੇ ਸੂਏ 'ਚ 20 ਕੱਢਿਆ ਤਾਂ ਫਿਰ ਪਲੱਸ ਕਰੂਗੀ ਹਨਾ ਕਰੂਗੀ ਕਿਉਂਕਿ ਤੀਜੇ ਸੂਏ 'ਚ ਜਾ ਕੇ ਵੀ ਪਸ਼ੂ ਦੁੱਧ ਕਾਫੀ ਅੱਪ ਕਰਦਾ ਹਨਾ ਚੌਥੇ ਸੂਏ ਤੱਕ ਕਰਦਾ ਚੌਥੇ ਸੂਏ ਤੀਜੇ ਚੌਥੇ ਤੀ ਕਰਦਾ ਹੈ ਹਨਾ ਠੀਕ ਹੈ ਤੇ ਬਾਕੀ ਸੇਵਾ ਤੇ ਵੀ ਆ ਹਨਾ ਸੇਵਾ ਤੇ ਆ ਜੀ ਤੇ ਉਹ ਕਿਵੇਂ ਰਹੀ ਹੈ ਬਈ ਜੋਨ ਚ ਵਜ ਕੇ ਮੇ ਰਹੀ ਹੈ ਪੂਰੀ ਬਈ ਪੂਰੀ ਟੋਲੀ ਧਾਰਾ ਜੀ ਹਾਂਜੀ ਚੀਚੀ ਅਗੀ ਧਾਰਾ ਮਾਰਦੇ ਪੁੱਤ ਠੀਕ ਆ ਤੇ ਉਹ ਤਾਂ ਜੋ ਜਾਂ ਕੋਈ ਬੁਢੀ ਜੋ ਜਾਂ ਕੋਈ ਦਿੱਕਾ ਨਹੀਂ ਹੱਥ ਨਹੀਂ ਪੈਂਦੀ ਇਹੇ ਪੂਰੀ ਠੰਡੀ ਸੀਲ ਹੈ ਜਾਨੀ ਠੀਕ ਆ ਤੇ ਦੁੱਧ ਨੂੰ ਲੰਮਾ ਸਮਾਂ ਦੇ ਜਾਂਦੀ ਹੈ ਲੰਮਾ ਸਮਾਂ ਕਰ ਦਿੰਦੀ 25 ਦਿਨ ਮਸਾ ਛੱਡੀ ਰਹੀ ਚੱਲਾ ਠੀਕ ਆ ਵੀ ਮੌਕੇ ਦੀ ਮਸਾ ਡਰਾਈ ਹੁੰਦੀ ਹੈਗੀ ਵੀ ਲੰਮਾ ਸਮਾਂ ਦੁੱਧ ਦੇ ਜਾਂਦੀ ਆ ਹਾਂ ਠੀਕ ਆ ਜੀ ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹ ਕਿਹੜਾ ਲੱਗਿਆ ਜੀ ਇਹ ਸੀਮਨ ਲੱਗਿਆ ਸਗਰਾਮ ਬਲੋ ਦਾ ਠੀਕ ਹੈ ਗਾਈ ਸੰਗਰਾਮ ਸੰਗਰਾਮ ਦਾ ਸੀਮਨ ਲੱਗਿਆ ਪਿਆ ਦੇ ਕਮਲਜੀਤ ਸਿੰਘ ਸਰਪੰਚ ਹਾਂਜੀ ਮੈਨੂੰ ਸ਼ਾਇਦ ਪਿੰਡ ਉਹਦਾ ਬਰਨਾਲਾ ਹੈ ਨਾ ਤੇ ਜਲਾਮ ਵਾਲਾ ਹਰਿਆਣੇ ਦੇ ਵਿੱਚ ਹਰਿਆਣੇ ਦੇ ਵਿੱਚ ਆ ਜਿਹੜਾ ਠੀਕ ਆ ਉਹ ਚੰਗਾ ਬੋਲਾ ਹੈ ਨਾ ਚੰਗਾ ਬੋਲਾ ਜੀ ਠੀਕ ਆ ਜੀ ਉਹਦਾ ਸੀਮਨ ਲੱਗਿਆ ਪਿਆ ਦੇ ਹਾਂਜੀ ਠੀਕ ਹੈ ਜੀ ਤੇ ਆਪਾਂ ਇਹਦਾ ਮੁੱਲ ਕਿੰਨਾ ਕਰਦੇ ਆ ਜੀ ਬੋਲੋ ਜੀ ਜਿਹਦੇ ਕੋਈ ਪਸੰਦ ਹੋਈ ਬਾਈ ਦੇ ਹਾਂਜੀ ਫੋਨ ਤੇ ਸਾਨੂੰ ਕੰਟੈਕਟ ਕਰ ਲੈ ਠੀਕ ਆ ਵੀ ਜਿਹਨੂੰ ਪਸੰਦ ਆਉਂਦੀ ਆ ਤੇ ਕੰਟੈਕਟ ਕਰ ਸਕਦਾ ਹੈ ਨਾ ਹਾਂਜੀ ਅ ਦੋਸਤੋ ਜਿਹਨੂੰ ਵੀ ਪਸੰਦ ਆਉਂਦੀ ਆ ਨਾ ਮੱਝ ਕਿਉਂਕਿ ਚੰਗੀ ਮੋਲ ਦੇ ਵਿੱਚ ਆ ਤੇ ਹੈ ਵੀ ਚੰਗੀ ਹੈਗੀ ਬਾਕੀ ਜੈਡ ਬਲੈਕ ਆ ਤੇ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾਗਾ ਦੂਸਰੀ ਗੱਲ ਇਹ ਹੈ ਜੀ ਭਾਈ ਜੀ ਹਰਿਆਣੇ ਚੋਂ ਅਸੀਂ ਲਿਆਂਦੀ ਆ ਹਾਂਜੀ ਪਹਿਲਾਂ 200 ਇਹਨਾਂ ਦੀਆਂ ਕਟੀਆਂ ਦਿੱਤੀਆਂ ਇਹਨੇ ਠੀਕ ਆ ਪਹਿਲਾਂ ਵਾਲੇ ਮਤਲਬ ਜਿਹੜੇ 200 ਇਹ ਆਪਾਂ ਉਹਨਾਂ ਦੀਆਂ ਕਟੀਆਂ ਹੀ ਆ ਗਈਆਂ ਠੀਕ ਆ ਤੇ ਲਿਆਂਦੀ ਹਰਿਆਣੇ ਚੋਂ ਆ ਹਰਿਆਣੇ ਚੋਂ ਲਿਆਂਦੀ ਆ ਠੀਕ ਆ ਬੱਸ ਇਹ ਵੀ ਗੌਣੀ ਆ ਫਿਰ ਇੱਕ ਤਰ੍ਹਾਂ ਦਾ ਹਨ ਵੀ ਦੋ ਕੱਟੀਆਂ ਦਿੱਤੀਆਂ ਹਨ ਵੀ ਇਸ ਵਾਰ ਵੀ ਉਮੀਦ ਕਰ ਸਕਦੇ ਹਾਂ ਕਿ ਚੰਗੀ ਮੱਝ ਹੈ ਜੇ ਕੱਟੀ ਦੇਗੀ ਤਾਂ ਵੱਧ ਵਾਲੀ ਗੱਲ ਆ ਹਨ ਠੀਕ ਹੈ ਤੇ ਇਹਨੂੰ ਤੋੜ ਕੇ ਦਿਖਾ ਦਿਓ ਬਈ ਲੋ ਵੀ ਦੋਸਤੋ ਡਿਟੇਲ ਆਪਾਂ ਸਾਰੀ ਤਕਰੀਬਨ ਤੁਹਾਨੂੰ ਲੈਤੀ ਹੈਗੀ ਤੇ ਆਪ ਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਮੱਝ ਭਾਰੀ ਬਹੁਤ ਆ ਤੁਸੀਂ ਦੇਖ ਸਕਦੇ ਹੋ ਚੌੜੀ-ਚੂੜੀ ਬਹੁਤ ਆ ਇਹ 22 ਲੀਟਰ ਦੁੱਧੀ ਇਸ ਵਾਰ ਇਹ ਤੋਂ ਉਮੀਦ ਆ ਗਈ ਪਹਿਲਾਂ ਵਾਲੇ ਸੂਆਂ ਦੇ ਵਿੱਚ ਇਹਨੇ 20 ਲੀਟਰ ਵਾਂਗੂ ਦੁੱਧ ਕੱਢਿਆਗਾ ਚੜਾਈ ਤੁਸੀਂ ਦੇਖ ਸਕਦੇ ਹੋ ਸਭੀ ਪਲੀ ਵੀ ਬਹੁਤ ਚੰਗੀ ਆ ਗਈ ਤੇ ਥਾਣ ਲੇਵੇ ਦੀ ਪੂਰੀ ਸਾਫ ਆ ਹਜੇ ਕੱਚੀ ਹੈ ਕਾਫੀ ਦਿਨਾਂ ਦੀ ਤੇ ਹਜੇ ਇਹਨੇ ਭਰਨਾ ਗਾ ਲੇਵਾ ਤੇ ਮੌਕੇ ਤੇ ਇਹਨੇ ਬਹੁਤ ਚੰਗਾ ਆਰਡਰ ਤਿਆਰ ਕਰਨਾ ਤੇ ਬੈਕ ਸਾਈਡ ਨੂੰ ਵੀ ਤੁਸੀਂ ਦੇਖ ਸਕਦੇ ਹੋ ਹਜੇ ਢਿੱਲਾ ਢੋਲਾ ਬਹੁਤ ਪਈਆਂ ਨੇ ਤੇ ਸਿੰਗ ਵੀ ਜਮਾ ਕੁੰਡੇ ਆ ਤੁਸੀਂ ਦੇਖ ਸਕਦੇ ਹੋ ਅੰਗੜੀ ਮੱਖਾਂ ਟੱਪਦੀ ਹੈ ਬਾਹਲੇ ਜ਼ਿਆਦਾ ਬਰੀਕ ਸਿੰਗ ਆਗੇ ਬਾਕੀ ਭਾਰੀ ਵੀ ਬਹੁਤ ਆ ਗਈ ਤੇ ਬੈਕ ਸਾਈਡ ਤੋਂ ਚੜਾਈ ਤੁਸੀਂ ਦੁਬਾਰੇ ਦੇਖ ਸਕਦੇ ਹੋ ਬਹੁਤ ਆ ਗਈ ਬਾਕੀ ਜੈਡ ਬਲੈਕ ਆ ਗਈ ਤੇ ਥਾਣਾ ਦਾ ਸਾਈਜ਼ ਬਹੁਤ ਜ਼ਿਆਦਾ ਚੰਗਾ ਹੈਗਾ ਮੁਠੀ ਦੀ ਜਵਾਈ ਵਾਲੇ ਥਾਣਾ ਤੇ ਬਾਕੀ ਸਪੇਸ ਵੀ ਚੰਗੀ ਹੈਗੀ ਤੇ ਬੈਕ ਸਾਈਡ ਨੂੰ ਆਰਡਰ ਇਹਨੇ ਬਹੁਤ ਕੱਢਣਾ ਹੈ ਜੀ ਤੇ ਬਾਕੀ ਨਾੜਾਂ ਵੀ ਚੰਗੀਆਂ ਤੁਸੀਂ ਦੇਖ ਸਕਦੇ ਹੋ ਇਹਸ ਤੁਸੀਂ ਇਹਦਾ ਦੁਬਾਰੇ ਦੇਖ ਸਕਦੇ ਹੋ ਤੇ ਭਾਰੀ ਬਹੁਤ ਹੈ ਾਕੀ ਬੈਕ ਸਾਈਡ ਤੋਂ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ ਆਪਾਂ ਫੁੱਲ ਤਸੱਲੀ ਕਰਾ ਦਿੰਨੇ ਆ ਤੇ ਹਜੇ ਕਿਉਂਕਿ ਕੱਚੀ ਹੈ ਇਹ ਕਾਫੀ ਦਿਨਾਂ ਦੀ ਤੇ ਅੜ ਰਹੇ ਨੇ ਬਹੁਤ ਚੰਗਾ ਤਿਆਰ ਕਰਨਾ ਬੈਕ ਨੂੰ ਉਮੀਦਾਂ ਵੀ ਲੇਵਾ ਬਹੁਤ ਕੱਢੂਗੀ ਤੇ ਨਾੜਾ ਨੂੜਾ ਵੀ ਚੰਗਾ ਤੇ ਚੜਾਈ ਵੀ ਬਹੁਤ ਜ਼ਿਆਦਾ ਆ ਗਈ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾਗਾ ਤੇ ਬਰੀਡਿੰਗ ਵਾਸਤੇ ਬਹੁਤ ਵਧੀਆ ਰਹੂ ਤੇ ਇਹਨੇ ਬੱਚੇ ਲੈਣੇ ਆਂ ਬਾਕੀ ਆਪ ਦੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਧੰਨਵਾਦ